ਚਲੋ ਬਈ, ਆ ਜਾਓ, ਆ ਜਾਓ, ਆ ਜਾਓ।
ਆ ਜਾ, ਆ ਜਾ।
ਪੇਟੀ ਲਿਆ, ਪੇਟੀ।
ਇੱਕ ਪਿੱਛੇ ਰੱਖ ਲੈ, ਪਿੱਛੇ ਹੀ।
ਮੈਂ ਕਿਹਾ
ਕੋਈ। ਸੰਗਤ ਵੱਧ ਗਈ।
ਹੁਣ ਜੁੜਦੇ ਜਾਣੇ ਹੌਲੀ ਹੌਲੀ, ਜੁੜਦੇ ਜਾਣੇ ਨਾਲ ਸੰਗਤ।
ਵੇਚਣ ਨੂੰ ਲਿਆਂਦੀਆਂ।
ਨਿਆਣਿਆਂ ਨੇ ਖੇਲਣ ਨੂੰ ਆ, ਨਿਆਣਿਆਂ ਨੇ ਖੇਲਣ ਨੂੰ।
ਉਹ ਦੇਖੀ, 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 ਮਨੀ ਦੇਖੀ। ਕੀ ਚੱਲਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਗਲੇ ਪੜਾਵਾਂ ਦੇ ਉੱਤੇ ਆਪਾਂ ਗੁਰਦੁਆਰਾ ਸਾਹਿਬ ਵਿਖੇ ਸਾਰੀਆਂ ਸੰਗਤਾਂ ਬੜੇ ਸਤਿਕਾਰ ਦੇ ਨਾਲ ਪਹੁੰਚੀਆਂ। ਸੋ ਸਾਰੀਆਂ ਹੀ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਪਹੁੰਚਣ ਤੇ ਲੱਖ ਲੱਖ ਵਧਾਈ ਹੋਵੇ ਜੀ। ਔਰ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਆਪਾਂ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਬੜੇ ਅਦਬ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੀਏ ਜੀ, ਕਿਉਂਕਿ ਅੱਜ ਆਪਾਂ ਉਸ ਰਹਿਬਰ ਦਾ ਆਗਮਨ ਪੁਰਬ ਮਨਾ ਰਹੇ ਹਾਂ, ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਜਿਸ ਮੇਰੇ ਸਾਹਿਬ ਕਮਾਲ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਸਾਰੀ ਜ਼ਿੰਦਗੀ ਆਪਣੀ ਕੌਮ ਦੇ ਲੇਖੇ ਲਗਾਈ। ਕਿਉਂਕਿ ਇੱਕ ਸਮਾਂ ਸੀ ਜਦੋਂ ਸਾਨੂੰ ਉਸ ਪ੍ਰਮਾਤਮਾ ਦਾ ਨਾ ਤੇ ਨਾਮ ਸਿਮਰਨ ਦਾ ਸਮਾਂ ਦਿੱਤਾ ਜਾਂਦਾ ਸੀ ਤੇ ਨਾ ਹੀ ਉਹਦਾ ਨਾਮ ਸਿਮਰਨ ਸੁਣਨ ਦਾ
ਇਹ ਹਿਲਦਾ ਆ, ਡਿੱਗ ਤਾਂ ਹੀ ਝਟਕਾਇਆ ਇਹ।
ਕੋਈ ਮੌਕਾ ਪ੍ਰਾਪਤ ਹੁੰਦਾ ਸੀ।
ਉਹ ਮੁੰਡਾ ਵੀ ਅੱਗੇ ਡਿੱਗਣ ਲੱਗਾ ਸੀ।
ਜੇਕਰ ਅਸੀਂ ਉਸ ਪ੍ਰਮਾਤਮਾ ਦਾ ਨਾਮ ਦਾ ਸਿਮਰਨ ਕਰਦੇ ਸੀ ਤਾਂ ਸਾਡੀਆਂ ਜੀਭਾਂ ਕੱਟੀਆਂ ਜਾਂਦੀਆਂ ਸੀ, ਤੇ ਜੇਕਰ ਸੁਣਦੇ ਸੀ ਕਿਸੇ ਦੇ ਮੁਖ ਦੇ ਵਿੱਚੋਂ ਤਾਂ ਸਾਡੇ ਕੰਨਾਂ ਦੇ ਵਿੱਚ ਸਿੱਕੇ ਪਾਏ ਜਾਂਦੇ ਸੀ।
ਅੱਗੇ ਦੇਖੋ।